ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਤੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋਹ ਕੇ ਲੈ ਗਏ। 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ, ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ। 23/10/2025 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਤੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋਹ ਕੇ ਲੈ ਗਏ। ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਵੀਬੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ। ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ, ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾਂ ਕੋਈ ਕੀਤੀਆਂ, ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ 'ਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਕੀਤੀ ਹੈ। ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ, ਅਜੇ ਤਾਂ ਉਹਨੇ ਫੜੇ ਹੀ ਆ, ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਿਲਾਫ ਕਿਹੜੇ ਕਿਹੜੇ ਪਰਚੇ ਦਰਜ ਹੈ, ਕੀ ਹੈ ਇਹਨਾਂ ਦੇ ਖਿਲਾਫ। ਇਹ ਤਿੰਨ ਬੰਦੇ ਸੀ ਜੀ। ਨਹੀਂ, ਸਨੈਚਿੰਗ ਇਹਨਾਂ ਦੇ ਸਨੈਚਿੰਗ ਵਾਲਾ ਹੀ ਉਹ ਹੈ, ਮੋਟਰ ਇਹਨਾਂ ਦੀ ਸਨੈਚਿੰਗ ਵਾਲੀ।
ਹੁਣ ਕੀ ਚੀਜ਼ ਬਰਾਮਦ ਹੋਈ ਹੈ, ਕਿੰਨੇ?
ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਤੋਂ ਖੋਇਆ ਸੀਗਾ। ਬਾਕੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ, ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ। ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋਹ ਹੈ, ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ।
ਜਿਸ ਦਿਨ ਵਾਰਦਾਤ ਕੀਤੀ, ਇਕੱਠੇ ਹੀ ਸੀ?
ਇਹਦੀ ਹਾਂ, ਇਕੱਠੇ ਸੀ, ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ। ਜਿਹੜੀ ਸਕੂਟਰੀ ਤੇ ਵਾਰਦਾਤ ਕੀਤੀ ਆ ਉਹ ਵੀ ਸਕੂਟਰੀ ਰਿਕਵਰ ਕਰ ਲਈ ਹੈ, ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ ਫੜ ਲਏ। ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਤੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋਹ ਕੇ ਲੈ ਗਏ। 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ, ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ। 23/10/2025 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਤੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋਹ ਕੇ ਲੈ ਗਏ। ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਵੀਬੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ। ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ, ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾਂ ਕੋਈ ਕੀਤੀਆਂ, ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ 'ਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਕੀਤੀ ਹੈ। ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ, ਅਜੇ ਤਾਂ ਉਹਨੇ ਫੜੇ ਹੀ ਆ, ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਿਲਾਫ ਕਿਹੜੇ ਕਿਹੜੇ ਪਰਚੇ ਦਰਜ ਹੈ, ਕੀ ਹੈ ਇਹਨਾਂ ਦੇ ਖਿਲਾਫ। ਇਹ ਤਿੰਨ ਬੰਦੇ ਸੀ ਜੀ। ਨਹੀਂ, ਸਨੈਚਿੰਗ ਇਹਨਾਂ ਦੇ ਸਨੈਚਿੰਗ ਵਾਲਾ ਹੀ ਉਹ ਹੈ, ਮੋਟਰ ਇਹਨਾਂ ਦੀ ਸਨੈਚਿੰਗ ਵਾਲੀ।
ਹੁਣ ਕੀ ਚੀਜ਼ ਬਰਾਮਦ ਹੋਈ ਹੈ, ਕਿੰਨੇ?
ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਤੋਂ ਖੋਇਆ ਸੀਗਾ। ਬਾਕੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ, ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ। ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋਹ ਹੈ, ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ।
ਜਿਸ ਦਿਨ ਵਾਰਦਾਤ ਕੀਤੀ, ਇਕੱਠੇ ਹੀ ਸੀ?
ਇਹਦੀ ਹਾਂ, ਇਕੱਠੇ ਸੀ, ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਆ। ਜਿਹੜੀ ਸਕੂਟਰੀ ਤੇ ਵਾਰਦਾਤ ਕੀਤੀ ਆ ਉਹ ਵੀ ਸਕੂਟਰੀ ਰਿਕਵਰ ਕਰ ਲਈ ਹੈ, ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ ਫੜ ਲਏ।